ਨੂੰ ਜਿੱਦਾਂ ਤੁਸੀਂ ਕਿੰਨੇ ਕੁ ਪੈਸੇ ਪੇ ਕੀਤੇ ਸਾਰੇ?
55 ਲੱਖ।
ਕਿਵੇਂ ਕਿਵੇਂ ਸਰੋਤ ਕੀਤਾ ਸਾਰਾ ਪੈਸੇ, ਕਿਵੇਂ ਮੈਨੇਜ ਕੀਤਾ?
ਦੋ ਗੱਡੀਆਂ, 14 ਚੱਕੀਆਂ ਟਰੱਕ ਵੇਚੇ।
ਅੱਛਾ ਜੀ।
ਕੁਛ ਥੋੜਾ ਪਲਾਟ ਵੇਚਿਆ। ਹੁਣ ਲੰਬਾ ਟਾਈਮ ਲੰਘ ਗਿਆ ਸੀ, ਅੱਜ 9 ਮਹੀਨੇ ਹੋ ਗਏ ਅਲੱਗ। ਉਹਦੇ ਵਿੱਚ ਪੈਸੇ ਜਿਹੜੇ ਕੋਲ ਸੀ, ਉਹਦੇ ਵਿੱਚੋਂ ਬਹੁਤ ਜ਼ਿਆਦਾ ਪੈਸੇ ਭੁਰ ਵੀ ਗਏ, ਪਰਿਵਾਰ ਦੇ ਖਰਚੇ ਗਏ। ਉਹ ਫੇਰ ਕਿਸੇ ਕੋਲੋਂ 10 11 ਲੱਖ ਆਪਣੇ ਕੇ ਕੋਲ ਕਰਜ਼ਾ ਚੁੱਕਿਆ।
ਤੇ ਜਿੱਦਾਂ ਤੁਸੀਂ ਕਿਹਾ ਤੁਹਾਡਾ ਬੱਚਾ 6 ਮਹੀਨੇ ਤਕਰੀਬਨ ਕੋਲੰਬੀਆ ਫਸਿਆ ਰਿਹਾ, ਉਸ ਟਾਈਮ ਦੇ ਵਿੱਚ ਵੀ ਏਜੰਟ ਨੇ ਤੁਹਾਡੇ ਤੋਂ ਕੋਈ ਹੋਰ ਪੈਸੇ ਵੀ ਮੰਗੇ ਕਿ ਜਿੰਨੇ ਉਹਨੇ?
ਨਹੀਂ, ਉਦੋਂ ਨਹੀਂ ਮੰਗੇ ਇਹਨਾਂ। ਬਾਕੀ ਪੈਸੇ ਸਾਡੇ ਕੋਲੋਂ ਮੈਕਸੀਕੋ ਜਾ ਕੇ ਲਏ ਆ 29 ਤਰੀਕ ਦੇ ਕਰੀਬ, 28 29 ਤਰੀਕ ਨੂੰ।
ਕਦੇ ਏਜੰਟ ਨੇ ਤੁਹਾਡੇ ਬੱਚੇ ਨਾਲ ਕੋਈ ਮਾਰਕੁੱਟ ਕੀਤੀ ਹੈ ਜਾਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਆ ਲੰਘਿਆ ਮਾੜੀਆਂ ਸਥਿਤੀਆਂ ਦੇ ਵਿੱਚੋਂ, ਕਿਉਂਕਿ ਜੇ ਹੋਈ ਵੀ ਹੋਊਗੀ ਤੇ ਸਾਨੂੰ ਬੱਚੇ ਨੇ ਨਹੀਂ ਦੱਸਿਆ, ਸ਼ਾਇਦ ਉਹ ਵੀ ਇਹ ਸੋਚ ਹੋਊਗੀ ਬੱਚੇ ਮਾਪੇ ਤੰਗ ਹੋਣਗੇ ਜਾਂ ਪਰੇਸ਼ਾਨ ਹੋਣਗੇ, ਇਸ ਕਰਕੇ ਇਹੋ ਜਿਹੀ ਪੋਜੀਸ਼ਨ ਦੱਸੀ ਨਹੀਂ, ਪਰ ਸਾਨੂੰ ਉਹਦੇ ਹਾਲਾਤ ਮਾੜੇ ਹੀ ਨਜ਼ਰ ਆਏ ਆ।
ਅੱਛਾ।
ਸਮਾਂ ਕਿੰਨਾ ਲੱਗਿਆ ਜਾਣ ਨੂੰ ਜੀ?
ਅੱਜ 9 ਮਹੀਨੇ ਤੋਂ ਉੱਪਰ ਹੋ ਗਏ।
ਤੁਸੀਂ ਕਿਹਾ ਦੋ 14 ਚੱਕੀਆਂ ਗੱਡੀਆਂ ਵੇਚਣੀਆਂ ਪਈਆਂ, ਨਾਲੇ ਜ਼ਮੀਨ ਵੇਚਣੀ। ਕੋਈ ਜਿਨ੍ਹਾਂ ਹਾਲਾਤਾਂ 'ਚ ਆਇਆ ਬਾਪੂ, ਹੁਣ ਕੁਛ ਕਿਸ ਤਰ੍ਹਾਂ ਮਹਿਸੂਸ ਕਿਸ ਤਰ੍ਹਾਂ ਦਾ ਕਰ ਰਹੇ ਹੋ?
ਹਾਂਜੀ ਹਾਂਜੀ। ਵੇਖੋ, ਮਹਿਸੂਸ ਵਾਲੇ ਬੰਨੇ ਜੇ ਇਹਦੇ ਬਹੁਤ ਆ, ਪਰ ਸਾਨੂੰ ਸਭ ਤੋਂ ਵੱਡੀ ਗੱਲ ਜਿਹੜੀ ਆ ਕਿ ਸਾਡਾ ਬੱਚਾ ਅੱਜ ਸਹੀ ਸਲਾਮਤ ਘਰ ਆ ਰਿਹਾ ਵਾ, ਇਸ ਤੋਂ ਉੱਪਰ ਕੁਛ ਨਹੀਂ। ਪੈਸਾ ਹੱਥਾਂ ਪੈਰਾਂ ਦੀ ਮੈਲ ਆ। ਸਭ ਤੋਂ ਸਹੀ ਗੱਲ ਆ ਕਿ ਸਾਡਾ ਬੱਚਾ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਸਾਡੇ ਕੋਲ ਸਹੀ ਸਲਾਮਤ ਪਹੁੰਚ ਰਿਹਾ, ਬੱਚੇ ਤੋਂ ਉੱਪਰ ਸਾਨੂੰ ਕੁਛ ਨਹੀਂ।
ਹੂੰ।
ਤੇ ਏਜੰਟ ਬਾਰੇ
ਇਹ ਗੱਲਾਂ ਬਾਅਦ ਦੀਆਂ ਵਾ। ਹਾਂ, ਉਸ ਤੋਂ ਬਾਅਦ ਹੁਣ ਬੱਚਾ ਆ ਗਿਆ ਵਾ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਬੱਚਿਆਂ ਨੂੰ ਯੋਗਤਾ ਅਨੁਸਾਰ ਕੋਈ ਚੰਗੀ ਮਾੜੀ ਨੌਕਰੀ ਦਿੱਤੀ ਜਾਵੇ ਤਾਂ ਕਿ ਬੱਚੇ ਜਿਹੜੇ ਵਾ ਆਉਣ ਵਾਲਾ ਆਪਣਾ ਭਵਿੱਖ ਚੰਗਾ ਬਣਾ ਸਕਣ ਤੇ ਇਹ ਜਿਹੜੀ ਆ ਘਟਨਾ ਵਾਪਰੀ ਆ, ਇਹ ਡਿਪਰੈਸ਼ਨ ਤੋਂ ਬਚ ਜਾਣ।
ਤੇ ਬੱਚੇ ਦੇ ਤੁਹਾਡੇ ਮਤਲਬ ਇਸ ਤਰ੍ਹਾਂ ਹੁਣ ਸਰਕਾਰ ਤੋਂ ਤੇ ਏਜੰਟ ਦੇ ਖਿਲਾਫ ਕੀ ਕਾਰਵਾਈ ਮੰਗਦੇ ਹੋ ਕਿ ਜੋ?
ਜੇ ਤੇ ਸਾਨੂੰ ਏਜੰਟ ਪੈਸਿਆਂ ਤੋਂ ਕੋਈ ਆਨਾਕਾਨੀ ਕਰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਬੇਨਤੀ ਕਰਾਂਗੇ।
ਅੱਛਾ ਬਾਪੂ, ਤੁਹਾਨੂੰ ਪਤਾ ਕਦੋਂ ਲੱਗਿਆ ਕਿ ਤੁਹਾਡਾ ਪੋਤਰਾ ਡਿਪੋਰਟ ਹੋ ਰਿਹਾ?
ਸਾਨੂੰ ਅੱਜ ਤੁਹਾਡੇ ਮੀਡੀਆ ਰਾਹੀਂ ਪਤਾ ਲੱਗਾ ਦੁਪਹਿਰੇ।
ਤੇ
ਕੋਈ ਕਾਲ ਆਈ ਤੁਹਾਨੂੰ ਪੁਲਿਸ ਦੀ ਕੀ?
ਨਹੀਂ, ਕਿਸੇ ਦੀ ਕੋਈ ਕਾਲ ਨਹੀਂ ਆਈ। ਟੀਵੀ ਵੇਖਦਿਆਂ ਪਤਾ ਲੱਗਾ ਕਿ ਬੱਚੇ ਦਾ ਨਾਂ ਲਿਸਟ ਵਿੱਚ ਆ ਗਿਆ।
ਹੂੰ।
ਤੁਹਾਡੇ ਨਾਂ ਟੀਵੀ ਤੇ ਸੁਣਿਆ ਤੁਸੀਂ ਬੱਚੇ ਦਾ?
ਜੀ ਜੀ।
ਅੱਛਾ, ਲਾਸਟ ਟਾਈਮ ਤੁਹਾਡੀ ਤੁਹਾਡੇ ਪੋਤਰੇ ਨਾਲ ਗੱਲ ਕਦੋਂ ਹੋਈ ਸੀ?
ਸਾਡੀ 29 ਤੇ 30 ਤਰੀਕ ਦੀ ਦਰਮਿਆਨੀ ਰਾਤ, ਜਨਵਰੀ ਦੀ, 29 30 ਜਨਵਰੀ ਦਰਮਿਆਨੀ ਰਾਤ, ਉਹ ਕਹਿ ਰਿਹਾ ਕਿ ਅੱਜ ਅਸੀਂ ਬਾਰਡਰ ਪਾਰ ਕਰ ਰਹੇ ਹਾਂ।
ਹੂੰ। ਕੀ ਕਹਿ ਰਿਹਾ ਸੀ ਉਹ? ਅੱਛਾ।
ਕੋਈ ਹੁਣ ਜਿਵੇਂ ਤੁਸੀਂ ਪਿਛਲੀ ਵਾਰ ਵੀ ਫਲਾਈਟ ਆਈ ਆ, ਉਦੋਂ ਬੱਚਿਆਂ ਦੇ ਹੱਥ ਕੜੀਆਂ ਤੇ ਬੇੜੀਆਂ ਪੈਰਾਂ 'ਚ ਬੰਨੀਆਂ ਹੋਈਆਂ ਸੀਗੀਆਂ, ਕੁਛ ਇਹਦੇ ਬਾਰੇ ਪਤਾ ਲੱਗਾ ਤੁਹਾਨੂੰ? ਦੱਸਿਆ ਕਿਸੇ ਨੇ ਵੀ ਹੁਣ ਅੱਜ ਬੱਚੇ ਕਿਵੇਂ ਆ ਰਹੇ ਨੇ?
ਵੇਖੋ, ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਸੀ ਕਿ ਅੱਜ ਇਹ ਪੋਜੀਸ਼ਨ ਨਹੀਂ ਹੋਏਗੀ, ਪਰ ਅਸੀਂ ਜੋ ਵੀਡੀਓ ਅੱਜ ਵਾਲੇ ਜਹਾਜ਼ ਦੀ ਵੇਖਣ ਡਏ ਆ, ਮਾੜੀ ਜਿਹੀ ਦੇਖੀ ਆ, ਉਹਦੇ ਵਿੱਚ ਇਹ ਸ਼ੋਅ ਹੋਣ ਡਿਆ ਵਾ ਕਿ ਪੈਰੀਂ ਬੇੜੀਆਂ ਹੈਗੀਆਂ ਵਾ, ਹੱਥਾਂ ਨੂੰ ਹੱਥ ਘੜੀਆਂ ਵੀ ਹੈਗੀਆਂ। ਸਰਕਾਰਾਂ ਜੋ ਮਰਜ਼ੀ ਪ੍ਰਚਾਰ ਕਰੀ ਜਾਣ, ਸਭ ਗਲਤ ਆ। ਉਹ ਹੱਥ ਘੜੀਆਂ ਦੇ ਨਾਲ ਹੀ ਇੱਥੇ ਆਉਣਗੇ। ਏਅਰਪੋਰਟ ਤੇ ਉਤਰਨ ਤੋਂ ਪਹਿਲਾਂ ਸਭ ਕੁਝ ਹੱਥ ਘੜੀਆਂ ਤੇ ਬੇੜੀਆਂ ਖੋਲ੍ਹ ਦਿੱਤੀਆਂ ਜਾਣਗੀਆਂ, ਤੁਹਾਨੂੰ ਵਿਖਾਉਣਗੇ ਕਿ ਐਸਾ ਕੁਝ ਨਹੀਂ, ਬਿਲਕੁਲ ਸਹੀ ਲੈਂਦੇ ਆ।
ਹੁਣ ਜਦੋਂ ਬੱਚਾ ਤੁਹਾਡੇ ਕੋਲ ਇੱਥੇ ਆ ਗਿਆ, ਹੁਣ ਮੰਨ ਲਓ ਤੁਹਾਡੇ ਅੱਗੇ ਜੋ ਵੀ ਹੈਗਾ, ਕੀ ਬੱਚੇ ਬਾਰੇ ਕੀ ਸੋਚਦੇ ਹੋ, ਕਿਵੇਂ ਉਹਦਾ ਭਵਿੱਖ ਸਵਾਰਨਾ ਹੈ? ਤੇ
ਅਸੀਂ ਕੋਸ਼ਿਸ਼ ਕਰਾਂਗੇ, ਸਭ ਤੋਂ ਪਹਿਲਾਂ ਅਸੀਂ ਉਹਨੂੰ ਜਦੋਂ ਬੱਚਾ ਗਿਆ ਵਾ, ਅਸੀਂ BSc part 1 ਦੇ ਵਿੱਚ ਉਹਨੂੰ ਐਡਮਿਸ਼ਨ ਦਵਾਈ ਸੀ।
ਅੱਛਾ,
ਅਸੀਂ ਕੋਸ਼ਿਸ਼ ਕਰਾਂਗੇ ਫਿਰ ਉਹਨੂੰ ਪੜ੍ਹਾਈ ਵਾਲੇ ਬੰਨੇ ਹੀ ਤੋਰਿਆ ਜਾਵੇ। ਸਭ ਤੋਂ ਪਹਿਲਾ ਸਟੈਪ ਇਹ ਸਾਡਾ।
ਕਿੰਨੀ ਉਮਰ ਹੈ ਬੱਚੇ ਦੀ ਤੁਹਾਡੇ?
19 ਸਾਲ।
ਠੀਕ ਹੈ।
ਅਮਰੀਕਾ 'ਚ ਕਿੰਨੇ ਦਿਨ ਪਹਿਲਾਂ ਐਂਟਰ ਹੋਇਆ ਸੀ?
29, 30 ਤਰੀਕ ਦੀ ਦਰਮਿਆਨੀ ਰਾਤ।
ਅੱਛਾ, ਹੁਣ ਕਿਹੜੇ ਗੇਟ ਰਾਹੀਂ ਬਾਹਰ ਆ ਰਹੇ ਨੇ, ਕੁਝ ਪ੍ਰਸ਼ਾਸਨ ਨੇ ਦੱਸਿਆ ਤੁਹਾਨੂੰ?
ਕੁਛ ਨਹੀਂ ਦੱਸਿਆ ਸਾਨੂੰ। ਅਸੀਂ ਵੈਸੇ ਕਾਫੀ ਦੇਰ 3-4 ਹੋ ਗਏ ਘੰਟੇ ਖੜਿਆਂ ਨੂੰ, ਕੋਈ ਕੋਈ ਗੱਲਬਾਤ ਨਹੀਂ।
ਕੋਈ ਰਾਬਤਾ ਨਹੀਂ ਹੋ ਰਿਹਾ, ਕੋਈ ਜਿਹੜਾ ਗੱਲਬਾਤ ਹੋ ਨਹੀਂ ਰਹੀ ਕਿ ਕਿਹੜੇ ਗੇਟ ਰਾਹੀਂ ਆ ਰਹੇ ਨੇ?
ਕੋਈ ਗੱਲਬਾਤ ਨਹੀਂ, ਕਿਸੇ ਨੇ ਕੋਈ ਰਾਬਤਾ ਨਹੀਂ ਕਾਇਮ ਕੀਤਾ। ਅਸੀਂ ਤੇ ਆਪਣੇ ਆਪ ਹੀ ਟੀਵੀ ਦੀ ਨਿਊਜ਼ ਦੇਖ ਕੇ ਆ ਗਏ ਹਾਂ।
ਠੀਕ।